ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਾਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਾਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਾਈ। ਤੇ ਖਨੌਰੀ ਮੋਰਚਾ ਚੱਲ ਰਿਹਾ ਸੀਗਾ, ਉਹ ਮੋਰਚਾ 19 ਮਾਰਚ ਨੂੰ ਸਰਕਾਰ ਨੇ ਜਾਣੀ ਖੰਡਿਆਤਾ ਸੀਗਾ, ਉਹ ਆਪਾਂ ਨੂੰ ਜੱਗ ਜ਼ਾਹਰ ਆ ਗੱਲ। ਸੋ ਉਹ ਟਰਾਲੀਆਂ ਜਿਹੜੀਆਂ ਉਰਾਂ ਪਰਾਂ ਸਿੱਟੀਆਂ ਸੀਗੀਆਂ, ਉਹ 20 ਮਾਰਚ ਨੂੰ ਟਰਾਲੀਆਂ ਉੱਥੋਂ ਜਾਣੀ ਜਿਹੜੇ ਆਮ ਪਾਰਟੀ ਦੇ ਵਿਧਾਇਕ ਆ, ਜਾਣੀ ਆਗੂ ਆ ਬਾਈ, ਉੱਥੋਂ ਪਾ ਪਾ ਕੇ ਆਪਣੇ ਘਰਾਂ ਨੂੰ ਲੈ ਕੇ ਆਉਣ ਲੱਗੇ। ਸਾਨੂੰ ਪਤਾ ਲੱਗਿਆ ਵੀ ਦੋ ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਪਹੁੰਚੀਆਂ। ਬਾਈ ਅਸੀਂ ਕਈ ਵਾਰ ਰੇਡ ਮਾਰੀ ਇਹਨਾਂ ਦੇ ਨਗਰ ਕੌਂਸਲ ਦੇ ਦਫ਼ਤਰ, ਪਰ ਜਿਹੜਾ ਦੇਵਮਾਨ ਔਰ ਦੇਵਮਾਨ ਦਾ ਪੱਪੂ ਸਟੀਲ ਵਾਲਾ, ਜਾਣੀ ਪੰਕਜ ਪੱਪੂ ਆ, ਉਹ ਬਾਈ ਚੁਸਤ ਬਹੁਤ ਜ਼ਿਆਦਾ ਆ। ਉਹਨੇ ਜਾਣੀ ਸਾਤੋਂ ਉਹ ਟਰਾਲੀਆਂ ਇਰਦ ਖੁਰਦ ਕਰਦਾ ਰਿਹਾ, ਉਹ ਮਤਲਬ ਸਾਡੇ ਹੱਥ ਨਹੀਂ ਲੱਗੀਆਂ। ਪਰ ਬਾਈ ਪਿੱਛਾ ਨਹੀਂ ਛੱਡਿਆ ਸੀ, 4 ਮਹੀਨੇ ਤੋਂ ਉਹਦੇ ਪਿੱਛੇ ਲੱਗੇ ਸੀਗੇ। ਜਾਣੀ ਅੱਜ ਆ ਕੇ ਸਾਨੂੰ ਖਬਰ ਮਿਲੀ ਵੀ ਟਰਾਲੀਆਂ ਤਾਂ ਉਹ ਵੇਚ ਕੇ, ਜਾਣੀ ਵੱਢ ਕੇ ਉਹਨੇ ਵੇਚਤੀਆਂ, ਪਰ ਅੱਧ ਤੋਂ ਜ਼ਿਆਦਾ ਸਮਾਨ ਆ ਜਿਹੜਾ ਇੱਥੇ ਆ ਵਰਕਸ਼ਾਪ ਆ ਬਾਈ ਪੱਪੂ ਦੀ, ਉਹਨਾਂ ਦੀ ਵਰਕਸ਼ਾਪ ਦੇ ਵਿੱਚ ਪਿਆ। ਸੋ ਅਸੀਂ ਪੱਕੇ ਪੈਰੀਂ ਬਾਈ ਅੱਜ ਮੋਰਚਾ ਲਾਇਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਸਾਡੇ ਨਾਲ ਲੱਗ ਕੇ ਜਾਣੀ ਜਿਹੜੇ ਚੋਰੀ ਦਾ ਸਮਾਨ ਪਿਆ ਉਹਦੀ ਵਰਕਸ਼ਾਪ 'ਚ, ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਸੋ ਇਹੀ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਵੱਡਾ ਮੋਰਚਾ ਲਾਇਆ ਬਾਈ ਜੀ।
ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਕੀ ਸਮਾਨ ਦਾ ਖਦਸ਼ਾ ਤੁਹਾਨੂੰ ਹੁੰਦਾ?
ਦੇਖੋ ਜੀ, ਸਮਾਨ ਤਾਂ ਅਸਲ ਇੱਥੋਂ ਜਦੋਂ ਅਸੀਂ ਜਿੰਦਾ ਖੁਲਵਾਵਾਂਗੇ ਤਦ ਹੀ ਪਤਾ ਲੱਗੂਗਾ, ਪਰ ਸਾਨੂੰ ਇਹ ਪਤਾ ਲੱਗਾ ਦੋ ਜਿਹੜੀਆਂ ਟਰਾਲੀਆਂ ਆਈਆਂ ਨੇ ਉਹ ਸਿੰਗਲ ਟਾਇਰੀਆਂ ਨੇ, ਚਾਰ ਟਾਇਰ ਪਏ ਆ ਉਰੇ, ਜੈਕ ਪਏ ਆ ਉਹਨਾਂ ਦੇ, ਉਹਨਾਂ ਦੇ ਹਿੱਸੇ ਪਏ ਆ, ਜਾਣੀ ਕਾਫੀ ਜ਼ਿਆਦਾ ਸਮਾਨ ਆ ਜਿਹੜਾ, ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਇਹ ਗੇਟ ਗਰਿੱਲਾਂ ਵਾਲੀ ਵਰਕਸ਼ਾਪ ਆ ਬਾਈ। ਟਰਾਲੀ ਦਾ ਪਾਰਟਸ ਮਿਲਣਾ ਵੈਸੇ ਹੀ ਸਾਡਾ ਸ਼ੱਕ ਜਾਂਦਾ। ਸੋ ਦੂਜੀ ਗੱਲ, ਜਿਹੜੀਆਂ ਟਰਾਲੀਆਂ ਇਹ ਮਿਲੀਆਂ ਨੇ ਉਹ ਸਾਡੇ ਖੁਦ ਪਰਿਵਾਰ ਦੀਆਂ ਟਰਾਲੀਆਂ ਨੇ। ਲੌਂਗੋਵਾਲ ਤੋਂ ਸਾਡੇ ਜਸਵਿੰਦਰ ਸਿੰਘ ਲੌਂਗੋਵਾਲ ਨੇ, ਉਹਨਾਂ ਦੀਆਂ ਆਪਦੀਆਂ ਟਰਾਲੀਆਂ ਨੇ। ਸੋ ਉਹਨਾਂ ਟਰਾਲੀਆਂ ਦੇ ਟਾਇਰ, ਰਿਮ ਜਿਹੜੇ ਹਿੱਸੇ ਨੇ, ਜਾਣੀ ਜੈਕ ਨੇ, ਉਹ ਇੱਥੋਂ ਸਾਨੂੰ ਸ਼ੱਕ ਆ ਵੀ ਇਹਦੇ ਅੰਦਰ ਪਏ ਨੇ। ਬਾਕੀ ਪ੍ਰਸ਼ਾਸਨ ਆ ਕੇ ਖੁਲਵਾ ਕੇ ਦੇਊਗਾ ਤੁਹਾਨੂੰ। ਸੋ ਅਸੀਂ ਬਰਾਮਦ ਕਰਵਾਵਾਂਗੇ।
ਪ੍ਰਸ਼ਾਸਨ ਤੱਕ ਕਰੀ ਆ ਸੰਪਰਕ?
ਬਿਲਕੁਲ ਜੀ, ਅਸੀਂ ਇੱਥੇ ਦੇ ਜਿਹੜੇ ਇੰਚਾਰਜ SHO ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਤੀ ਆ ਵੀ ਇੱਥੇ ਆ ਕੇ ਭਾਈ ਅਸੀਂ ਮੋਰਚਾ ਖੋਲ੍ਹਤਾ, ਜਿੰਨਾ ਚਿਰ ਸਾਡਾ ਇਹ ਸਮਾਨ ਤੁਸੀਂ ਬਰਾਮਦ ਨਹੀਂ ਕਰਾਉਂਦੇ ਔਰ ਜਿਹੜਾ ਇੱਥੇ ਦਾ ਜਾਣੀ ਆਹ ਜਿਹੜਾ ਆਪਾਂ ਕਹਿ ਸਕਦੇ ਹਾਂ ਪੰਕਜ ਪੱਪੂ ਆ, ਇਹਦੇ ਪਰਚਾ ਨਹੀਂ ਹੁੰਦਾ ਬਾਈ, ਓਨਾ ਚਿਰ ਇਹ ਮੋਰਚਾ ਇਹ ਚੱਲਦਾ ਰਹੂਗਾ। ਕਿਉਂਕਿ ਬਾਈ ਸਾਡੇ ਪਿੱਠ 'ਤੇ ਛੁਰਾ ਮਾਰਿਆ ਸਰਕਾਰ ਨੇ। ਜਿਹੜੀ ਝਾੜੂ ਪਾਰਟੀ ਆ, ਟਰਾਲੀ ਚੋਰ ਆ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਜਾਣੀ ਇਹ ਗੱਲ ਜੱਗ ਜ਼ਾਹਰ ਹੋ ਗਈ। ਹੁਣ ਇਹ ਟਰਾਲੀ ਦੇਖਦੇ ਹਾਂ, ਕਿਉਂਕਿ ਬਾਈ ਟਰਾਲੀ ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਬਣੀ ਆ, ਜਾਣੀ ਅੱਜ ਅਸੀਂ ਜਿੰਨਾ ਚਿਰ ਇਹ ਬਰਾਮਦ ਨਹੀਂ, ਜਾਣੀ ਪਰਚਾ ਨਹੀਂ ਹੁੰਦਾ, ਇਹ ਮੋਰਚਾ ਅਸੀਂ ਇਸੇ ਤਰ੍ਹਾਂ ਡਟੇ ਰਹਾਂਗੇ ਬਾਈ।
ਬਾਈ ਜੀ, ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਆ, ਕਿਉਂਕਿ ਬਿਨਾਂ ਆਧਾਰ ਤੋਂ ਅਸੀਂ 4 ਮਹੀਨੇ ਪਹਿਲਾਂ ਕਹਿ ਸਕਦੇ ਸੀ ਇਹ ਗੱਲ, ਪਰ ਅਸੀਂ ਪੈੜ ਦਬਦੇ ਦਬਦੇ ਇਹਨਾਂ ਦੇ ਸਾਡੇ ਜਾਣੀ ਵਿਸ਼ਵਾਸ ਵਾਲੇ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਸਾਨੂੰ, ਜਿੱਥੇ ਜਿੱਥੇ ਟਰਾਲੀ ਖੜੀਆਂ, ਜਿਹੜੀਆਂ ਜਿਹੜੀਆਂ ਟਰੈਕਟਰ ਉੱਥੇ ਗਏ ਆ ਮੋਰਚੇ ਦੇ ਵਿੱਚ, ਉਹ ਸਾਡੇ ਕੋਲੇ ਕੱਲੀ ਕੱਲੀ ਖਬਰ ਆ ਬਾਈ। ਜਾਣੀ ਜਿਹੜੇ ਅੰਦਰ ਸਮਾਨ ਪਿਆ ਉਹਨਾਂ ਦੀਆਂ ਵੀ ਫੋਟੋਆਂ ਸਾਡੇ ਕੋਲੇ। ਕੱਚੇ ਪੈਰੀ ਬਾਈ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ। ਸੋ ਇਹ ਜਿਹੜੇ ਜ਼ਿੰਮੇਵਾਰ ਵੱਡੇ ਨਾਭੇ ਦੇ ਮਾਲਕ ਬਣਦੇ ਆ ਬਾਈ, ਇਹ ਵੱਡੇ ਚੋਰ ਆ, ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਾਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਾਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਾਈ।
ਸਾਨੂੰ ਰਾਤ ਨੂੰ ਇਹ ਸੁਭਾਕੇ ਉਰੇ ਆਉਣਾ ਇਸ ਕਰਕੇ ਪੈ ਗਿਆ। ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿੱਚੋਂ ਕਰੀਬ 2 ਦਰਜਨ ਟਰਾਲੀਆਂ ਸਾਡੀਆਂ ਗਾਇਬ ਸਨ, ਚੋਰੀ ਹੋਈਆਂ ਸਨ। ਪ੍ਰਸ਼ਾਸਨ ਨੇ ਕਰਵਾਈਆਂ ਸੀ, ਸਰਕਾਰ ਨੇ ਕੀਤੀਆਂ ਸੀ ਚੋਰੀ। ਅਸੀਂ 5 ਮਹੀਨਿਆਂ ਤੋਂ ਲਗਾਤਾਰ ਇਹ ਚੋਰੀ ਦੇ ਸਮਾਨ ਦੀ ਪੈੜ ਨੱਪਦੇ ਆ ਰਹੇ ਸੀ, ਜਿਵੇਂ ਸ਼ਾਹਬਾਦ ਤੋਂ ਬਰਾਮਦ ਕਰਾ ਲਈਆਂ, ਕੋਈ ਸਰਪੰਚਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਘਰੋਂ ਬਰਾਮਦ ਹੋਈਆਂ, ਕੁਝ ਅਜੇ ਸ਼ੰਭੂ ਥਾਣੇ 'ਚ ਖੜੀਆਂ ਨੇ ਜਿਨ੍ਹਾਂ ਦੇ ਚੋਰੀ ਦੇ ਪਰਚੇ ਦਰਜ ਹੋ ਚੁੱਕੇ ਨੇ। 2 ਟਰਾਲੀਆਂ ਇਸ ਸ਼ਹਿਰ ਦੀ ਸਾਡੇ ਕੋਲੇ ਜਾਣਕਾਰੀ ਆ, ਹੋ ਸਕਦਾ ਵੱਧ ਵੀ ਆਈਆਂ ਹੋਣ। 2 ਦੀ ਤਾਂ ਪੱਕੀ ਜਾਣਕਾਰੀ ਸੀ ਕਿ ਨਗਰ ਕੌਂਸਲ ਦੇ ਟਰੈਕਟਰਾਂ ਰਾਹੀਂ 2 ਟਰਾਲੀਆਂ ਆਈਆਂ ਨੇ, ਪਰ ਜਿੰਨਾ ਚਿਰ ਪੂਰਾ ਸਬੂਤ ਨਹੀਂ ਹੱਥ ਲੱਗਦਾ ਸੀ ਓਨਾ ਚਿਰ ਕਹਿਣਾ ਔਖਾ ਸੀ। ਹੁਣ ਸਾਨੂੰ ਪਤਾ ਲੱਗ ਗਿਆ ਪ੍ਰੋਪਰ ਗੱਲ ਦਾ ਕਿ ਪੰਕਜ ਪੱਪੂ ਜੀ ਕਦੋਂ ਸ਼ੰਭੂ ਬਾਰਡਰ ਤੇ ਗਏ, ਇਹ ਵੀ ਡਿਟੇਲਾਂ ਆ ਜਾਣਗੀਆਂ, ਸਾਰੀ ਜਾਣਕਾਰੀ ਆ ਜਾਊਗੀ। ਇਹ ਵੀ ਜਾਣਕਾਰੀ ਆ ਜਾਊਗੀ ਵੀ ਇਹ ਸਮਾਨ ਕਿਹਦੇ ਕਿਹਦੇ ਘਰੇ ਖੜਿਆ, ਕਿਹੜਾ ਕਬਾੜੀਆ ਲੈ ਕੇ ਗਿਆ। ਅੰਦਰ ਇਸ ਦੁਕਾਨ ਆ, ਨਾਲ ਲੱਗਦੀ ਦੁਕਾਨ ਆ, ਇੱਥੇ ਆਪਾਂ ਖੜੇ ਆ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹਦਾ ਜਿੰਦਾ ਖੁਲ੍ਹਾਓ, ਅੰਦਰੋਂ ਸਮਾਨ ਲੱਭੀਏ ਕਿੰਨਾ ਪਿਆ। ਹਜੇ ਕਿੰਨਾ ਸਮਾਨ ਅੰਦਰ ਹੈ ਬਾਹਰ ਖੋਲ੍ਹੇ ਤੋਂ ਪਤਾ ਲੱਗੂ। ਤੁਹਾਡੇ ਸਾਹਮਣੇ ਕੈਮਰਿਆਂ ਦੇ ਜੋ ਸੱਚ ਹੋਇਆ ਉਹ ਆ ਜਾਏਗਾ। ਟਰਾਲੀਆਂ ਦੇ ਜਿਹੜੇ ਮਾਲਕ ਨੇ ਉਹ ਸਾਡੇ ਕੋਲੇ ਮੌਜੂਦ ਨੇ, ਕਿਵੇਂ ਸਾਡਾ ਸਮਾਨ ਚੋਰੀ ਹੋਇਆ। ਮਤਲਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਤੇ ਮਨਦੀਪ ਸਿੱਧੂ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਵੱਡੇ ਵੱਡੇ ਅਸੀਂ ਗੋਡਾਊਨ ਬਣਾਤੇ, ਅਸੀਂ ਕਿਸਾਨਾਂ ਨੂੰ ਸਮਾਨ ਦੇ ਰਹੇ ਹਾਂ, ਉਹਨਾਂ ਦੇ ਦਾਅਵਿਆਂ ਦੀ ਪੋਲ ਉਦੋਂ ਖੁੱਲ੍ਹ ਗਈ ਸੀ ਜਦੋਂ ਪੁਲਿਸ ਮੁਲਾਜ਼ਮਾਂ ਤੋਂ ਚੋਰੀ ਦੀਆਂ ਟਰਾਲੀਆਂ ਫੜੀਆਂ ਗਈਆਂ ਸੀ, ਜਦੋਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਸੀ। ਮਨਦੀਪ ਸਿੱਧੂ ਤੇ ਨਾਨਕ ਸਿੰਘ ਦੀ ਪੋਲ ਉਦੋਂ ਖੁੱਲ੍ਹ ਗਈ ਸੀ ਤੇ ਅੱਜ ਆਮ ਆਦਮੀ ਦੀ ਪੋਲ ਵੀ, ਭਗਵੰਤ ਮਾਨ ਦੀ ਸਰਕਾਰ ਦੀ ਪੋਲ ਇਹ ਸ਼ਹਿਰ ਦੇ ਵਿੱਚ ਖੁੱਲ੍ਹ ਜਾਣੀ ਹੈ ਤੇ ਉਹ ਪੁਲਿਸ ਮੁਲਾਜ਼ਮ ਜਿਹੜੇ ਦਾਅਵੇ ਕਰਦੇ ਸੀ ਉਹਨਾਂ ਦੀ ਪੋਲ ਖੁੱਲ੍ਹ ਜਾਣੀ ਹੈ ਤੁਹਾਡੇ ਕੈਮਰਿਆਂ ਦੇ ਸਾਹਮਣੇ।
ਕਿਹੜਾ ਕਿਹੜਾ ਸਮਾਨ ਹੋਣ ਦਾ ਖਦਸ਼ਾ?
ਦੇਖੋ, ਇੱਥੇ ਟਰਾਲੀ ਦੇ ਰਿਮ, ਹੱਬਾਂ, ਟਾਇਰ ਨਾਲ ਹੋਰ ਸਮਾਨ ਵਗੈਰਾ ਇੱਥੇ ਹੋਣ ਦੀ ਖਦਸ਼ਾ ਨਹੀਂ, ਪ੍ਰੋਪਰ ਜਾਣਕਾਰੀ ਹੈ।
ਕਹਿੰਦੇ ਟਰਾਲੀਆਂ ਕੱਟੀਆਂ ਗਈਆਂ ਨੇ।
ਕੱਟੀਆਂ ਗਈਆਂ ਹੋਣਗੀਆਂ ਕਿਹੜੇ ਕਬਾੜੀਆਂ ਨੂੰ, ਉਹਦਾ ਜਦੋਂ ਸਰਕਾਰ ਕਰੂਗੀ ਪੜਤਾਲ, ਅਸੀਂ ਕਰਾਵਾਂਗੇ ਜ਼ੋਰ ਨਾਲ ਵੀ ਕਿਹੜੇ ਕਬਾੜੀਏ ਦੇ ਵੱਢੀਆਂ ਨੇ, ਕਦੋਂ ਵੇਚੀਆਂ ਨੇ। ਇਹ ਜੇ ਦੇਖੋ ਸੱਚ ਸਾਬਤ ਹੁੰਦਾ ਹੈ। ਜਿਹੜੀਆਂ ਨਾਲ ਦੀਆਂ ਦੁਕਾਨਾਂ ਨੇ, ਨਾ ਤਾਂ ਇਹ ਕਬਾੜੀਆਂ ਦੀਆਂ ਦੁਕਾਨਾਂ ਨੇ, ਨਾ ਇਹ ਟਰਾਲੀਆਂ ਨੂੰ ਸਮਾਰਨ ਵਾਲੇ ਬੰਦਿਆਂ ਦੀਆਂ ਦੁਕਾਨਾਂ ਨੇ। ਇੱਥੇ ਤਾਂ ਗੇਟਾਂ ਦਾ ਕੰਮ ਚੱਲਦਾ ਹੈ ਉਹਨਾਂ ਦਾ। ਇਹ ਕਾਰੋਬਾਰੀ ਦੱਸ ਰਿਹਾ ਵੀ ਇਹ ਕੰਮ ਹੀ ਸਾਰਾ 2 ਨੰਬਰ ਦਾ ਸੀ ਅੰਦਰ ਸਮਾਨ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਦੇ ਦਿੱਤੀ। ਉਹਨਾਂ ਦਾ ਕਹਿਣਾ ਸੀ ਅਸੀਂ ਆਉਨੇ ਆ। ਪਹਿਲਾਂ ਕਹਿਣਾ ਸੀ ਕੰਪਲੇਂਟ ਲਿਖਾਓ, ਅਸੀਂ ਕਿਹਾ ਕੰਪਲੇਂਟ ਤਾਂ ਇਹਦੀ ਸ਼ੰਭੂ ਬਾਰਡਰ ਲਿਖਾਈ ਹੋਈ ਹੈ, ਆਨਲਾਈਨ ਚੱਕ ਲਓ, ਇਹ ਸਾਰੇ ਸਮਾਨ ਦੀ ਲਿਖਾਈ ਹੋਈ ਹੈ। ਤੇ ਅਸੀਂ ਆ ਕੇ ਬਹਿ ਗਏ, ਕੰਮ ਤੁਹਾਡਾ ਇਹ ਭਾਲ ਕੇ ਦੇਣਾ, ਟਰਾਲੀਆਂ ਗੁੰਮ ਹੋਇਆ ਸਮਾਨ। ਅਸੀਂ ਬੈਠੇ ਆ, ਪ੍ਰਸ਼ਾਸਨ ਦੀ ਮਰਜ਼ੀ ਆਵੇ ਨਾ ਆਵੇ, ਪੰਜਾਬ ਸਰਕਾਰ ਨੂੰ ਤੜਕੇ ਨੂੰ ਇੱਥੇ ਮਜਬੂਰ ਕਰਾਂਗੇ ਤੁਹਾਡੇ ਸਾਹਮਣੇ। ਇਹ ਸਾਰੇ ਪੰਜਾਬ ਦੇ ਕਿਸਾਨਾਂ ਤੱਕ ਗੱਲ ਚਲੀ ਗਈ, ਪਹੁੰਚ ਜਾਣਾ ਵਧੀਆ। ਸ਼ਹਿਰ ਵਾਸੀ ਸਾਡੀ ਬੜੀ ਵੱਡੀ ਮਦਦ ਕਰ ਰਹੇ ਨੇ। ਆ ਚਾਹ ਪਾਣੀ ਦਾ ਪ੍ਰਬੰਧ, ਪਾਣੀ ਦਾ ਕਰਨਗੇ ਸਾਰੇ।
ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਈ। ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਈ। ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਈ। ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਈ। ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਜਦ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਈ। ਦਾ ਰਹੂਗਾ ਕਿਉਂਕਿ ਬਾਈ ਸਾਡੇ ਪਿੱਠ ਤੇ ਛੁਰਾ ਮਾਰਿਆ ਸਰਕਾਰ ਨੇ, ਜਿਹੜੀ ਝਾੜ ਦੇ ਪਿੱਠ ਤੇ ਛੁਰਾ ਮਾਰਿਆ ਸਰਕਾਰ ਨੇ, ਜਿਹੜੀ ਝਾੜ ਪਿੱਠ ਤੇ ਛੁਰਾ ਮਾਰਿਆ ਸਰਕਾਰ ਨੇ, ਜਿਹੜੀ ਝਾੜ ਸਾਡੇ ਪਿੱਠ ਤੇ ਛੁਰਾ ਮਾਰਿਆ ਸਰਕਾਰ ਨੇ, ਜਿਹੜੀ ਝਾੜ ਸਾਡੇ।